ਵੀ ਯਾਰ ਫੰਡ ਪ੍ਰਧਾਨ ਜੀ ਘੱਟ ਨੇ ਯਾਰ, ਫੰਡ ਤਾਂ ਕਰਿਆ ਨਹੀਂ ਪਿਛਲੀ ਵਾਰ। ਅਸੀਂ ਬਾਈ ਤਾਂ ਹੀ ਚੀਕਾਂ ਮਾਰਦੇ ਨੂੰ ਵੀ ਫੰਡ ਇਕੱਠਾ ਕਰੋ, ਫੰਡ ਦੀ ਘੋਲ ਨਾ ਕਰੋ। ਹਜੇ ਤਾਂ ਲੜਾਈ ਪਤਾ ਨਹੀਂ ਹੋਰ ਕਿੱਧਰ ਨੂੰ ਵੱਧ ਜੇ। ਜੇ ਭਲਾ ਸਾਰੇ ਆਗੂ ਨੂੰ ਗ੍ਰਿਫਤਾਰ ਕਰ ਲੈਂਦੇ ਨੇ, ਕੀ ਪਤਾ ਮਾਹੌਲ ਕਿਹੋ ਜਿਹਾ ਬਣਾ ਦੇਣ ਇਹ ਪੰਜਾਬ ਦੇ ਵਿੱਚ। ਇਸ ਕਰਕੇ ਫੰਡਾਂ ਦੀ ਕਦੇ ਵੀ ਘੋਲ ਨਹੀਂ ਕਰਨੀ। ਤੁਸੀਂ ਫੰਡ ਇਕੱਠੇ ਕਰੋ, ਲੋਕ ਤੁਹਾਨੂੰ ਫੰਡਾਂ ਤੋਂ ਜਵਾਬ ਨਹੀਂ ਦਿੰਦੇ। ਜਾਓ ਤੁਸੀਂ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਸੱਜਣੋ। ਇਸ ਕਰਕੇ ਬੱਸਾਂ ਦਾ ਪ੍ਰਬੰਧ ਕਰਨਾ ਸਾਰੇ ਪਿੰਡਾਂ ਨੇ, ਲਿਖਾਉਣੀਆਂ ਨੇ ਬੱਸਾਂ ਉਰੇ। ਜਿਵੇਂ ਮਹਿਲਾਂ ਵਾਲਿਆਂ ਨੇ ਕਿਹਾ ਵੀ ਦੋ ਬੱਸਾਂ ਤਾਂ ਕਰ ਲਈਆਂ ਜੀ ਅਸੀਂ ਨੇ, ਇਹ ਬੱਸ ਇੱਕ ਹੋਰ ਵੀ ਕਰ ਸਕਦੇ ਨੇ। ਇਸ ਕਰਕੇ ਜੇ ਭਲਾ ਮਹਿਲਾਂ ਪਿੰਡ ਕੱਲੀਆਂ ਤਿੰਨ ਬੱਸਾਂ ਕਰ ਸਕਦਾ ਹੈ ਜਾਂ ਦੋ ਬੱਸਾਂ ਕਰ ਸਕਦਾ ਹੈ, ਫਿਰ ਬਾਕੀ ਪਿੰਡ ਇੱਕ ਇੱਕ ਬੱਸ ਤਾਂ ਕਰ ਸਕਦੇ ਹੋ ਸਾਰੇ ਤੁਸੀਂ ਵੀ। ਇਸ ਕਰਕੇ ਆ ਜਿਹੜੇ ਛੋਟੇ ਸਾਧਨ ਨੇ, ਟੈਂਪੂ ਨੇ, ਬੰਦ ਗੱਡੀਆਂ ਨੇ, ਇਹ ਜਥੇਬੰਦੀ ਵਾਸਤੇ ਬਹੁਤ ਵੱਡਾ ਖਤਰਾ ਨੇ ਸੱਜਣੋ। ਜਥੇਬੰਦੀ ਇਹ ਛੋਟੀਆਂ ਗੱਡੀਆਂ ਨੂੰ ਇਹ ਕਹਿੰਦੀ ਆ ਵੀ ਛੋਟੀਆਂ ਗੱਡੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹਦੇ ਨਾਲ ਤੁਸੀਂ ਸਾਧਨ ਨਾ ਲਓ, ਕਿਰਾਏ ਤੇ ਲਿਆਓ, ਕੋਈ ਗੱਲ ਨਹੀਂ। ਪਰ ਸੱਜਣੋ, ਛੋਟੀ ਗੱਡੀ ਦੇ ਵਿੱਚ ਕੀ ਆ, ਸੱਤ ਬੰਦੇ ਬਹਿੰਦੇ ਨੇ ਵੱਧ ਤੋਂ ਵੱਧ। ਵੱਡੀ ਜਿਹੜੀ ਗੱਡੀ ਆ, ਸੱਤ ਬੰਦੇ ਜਿਹੜੀ ਗੱਡੀ 'ਚ ਬਹਿੰਦੇ ਨੇ, ਉਹ ਪਿੰਡ ਸੱਤ ਬੰਦਿਆਂ ਤੇ ਹੀ ਸੀਮਤ ਰਹਿ ਜਾਂਦਾ। ਉਹ ਪਿੰਡ ਗਾਂਹ ਪ੍ਰਚਾਰ ਨਹੀਂ ਕਰ ਸਕਦਾ, ਕਿਉਂਕਿ ਜੇ ਸੱਤ ਤੋਂ ਬਿਨਾਂ ਤੁਹਾਡਾ ਆਉਣਾ ਹੀ ਨਹੀਂ ਕੋਈ, ਉਹਨੇ ਸਿੱਖਣਾ ਹੀ ਨਹੀਂ। ਫਿਰ ਤੁਸੀਂ ਕਹਿੰਦੇ ਸਾਡੇ ਨਾਲ ਕੋਈ ਆਉਂਦਾ ਨਹੀਂ। ਆਊ ਤੁਹਾਡੇ ਨਾਲ ਕੌਣ ਬਾਈ? ਆਊਗਾ ਤਾਂ ਪ੍ਰਚਾਰ ਨਾਲ ਨਾ, ਜਦੋਂ ਕੋਈ ਗੱਲ ਸੁਣੂ, ਕੋਈ ਗੱਲ ਦੇ ਵਿੱਚ ਗੱਲ ਕੰਨਾਂ ਦੇ ਵਿੱਚ ਪਊਗੀ, ਫਿਰ ਆਊਗਾ। ਇਸ ਕਰਕੇ ਸਾਰੇ ਸੱਜਣਾਂ ਨੇ ਇਹਦੇ ਵਾਸਤੇ ਪੀਲੀਆਂ ਚੁੰਨੀਆਂ ਮਾਵਾਂ ਭੈਣਾਂ ਨੂੰ ਨਾਲ ਲੈ ਕੇ ਜਾਣਾ। ਮਾਵਾਂ ਭੈਣਾਂ ਦੇ ਪੀਲੀਆਂ ਚੁੰਨੀਆਂ, ਸਾਰੇ ਕਿਸਾਨਾਂ ਦੇ ਪੀਲੀਆਂ ਪੱਗਾਂ ਤੇ ਪੀਲੀਆਂ ਪਰਨੇ। ਇਹ ਸੱਜਣੋ, ਜੇ ਕਿਸੇ ਕੋਲ ਨਹੀਂ ਹੈਗਾ ਤਾਂ ਲੈ ਲਓ। ਕਿਉਂ ਇਹ ਭਲਾ? ਸਾਡਾ ਸਾਂਝਾ ਪ੍ਰੋਗਰਾਮ ਹੈ, ਸੰਯੁਕਤ ਮੋਰਚੇ ਦਾ ਪ੍ਰੋਗਰਾਮ, ਬਹੁਤ ਵੱਡੀ ਗਿਣਤੀ ਹੋਣੀ ਹੈ ਉੱਥੇ। ਇਸ ਕਰਕੇ ਬੰਦਿਆਂ ਦੀ ਗਿਣਤੀ ਕਰਕੇ ਬੱਸ 'ਚ ਚਾੜ੍ਹਨਾ ਤੇ ਗਿਣਤੀ ਕਰਕੇ ਉੱਥੋਂ ਤੋਰਨਾ। ਇਹ ਨਾ ਹੋਵੇ ਤੁਸੀਂ ਬੰਦੇ ਛੱਡ ਆਓ ਉੱਥੇ, ਤੁਹਾਡਾ ਬੰਦਾ ਰੁਲ ਜੇ। ਜੇ ਬੰਦਾ ਰੁਲ ਜਾਂਦਾ, ਉਹਨੂੰ ਤੁਸੀਂ ਲੈ ਕੇ ਆਉਣਾ। ਫੇਰ ਵੀ ਨਹੀਂ ਲੱਗਦਾ, ਅਸੀਂ ਉੱਥੇ ਹੋਵਾਂਗੇ, ਸਾਡੇ ਨਾਲ ਸੰਪਰਕ ਕਰਨਾ ਵੀ ਪ੍ਰਧਾਨ ਜੀ, ਬੰਦਾ ਰੁਲ ਗਿਆ, ਲੱਭ ਨਹੀਂ ਰਿਹਾ, ਅਸੀਂ ਇੱਥੇ ਖੜ੍ਹੇ ਹਾਂ। ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਭੁਲਾਉਣ ਦੀ। ਪਹਿਲੀ ਗੱਲ, ਜਿਹੜੇ ਕੋਈ ਸਧਾਰਨ ਟਾਈਪ ਦੇ ਬੰਦੇ ਸਾਡੇ ਨਾਲ ਚਲੇ ਜਾਂਦੇ ਨੇ, ਉਹਨਾਂ ਦੇ ਨਾਲ ਇੱਕ ਬੰਦੇ ਦੀ ਪੱਕੀ ਡਿਊਟੀ ਰੱਖਣੀ ਵੀ ਜਾਣਾ ਨਹੀਂ ਯਾਰ, ਇੱਥੇ ਬੈਠਣਾ। ਆਹ ਸਾਡਾ ਸਾਧਨ ਖੜ੍ਹਾ, ਬੱਸ ਨੰਬਰ ਆ। ਜੇ ਫੇਰ ਵੀ ਉਹ ਰੁਲਣ ਦਾ ਕਿਤੇ ਐਂ ਤੁਹਾਨੂੰ ਲੱਗਦਾ ਵੀ ਰੁਲ ਨਾ ਸਕੇ, ਉਹਨੂੰ ਇੱਕ ਨੰਬਰ ਲਿਖ ਕੇ ਦਿਓ, ਮੋਬਾਈਲ ਨੰਬਰ ਆਪਦਾ, ਵੀ ਯਾਰ ਜੇ ਰੁਲ ਜਾਣਾ, ਆਹ ਨੰਬਰ ਤੇ ਗੱਲ ਕਰ ਲਈਂ ਮੇਰੇ ਨਾਲ। ਜਿੱਥੇ ਮਰਜੀ ਉਹਨੂੰ ਕਹਿੰਦੇ ਵੀ ਦਿੜ੍ਹਬੇ ਵਾਲਾ ਜਿਹੜਾ ਆਗੂ ਨੇ, ਹਰਜੀਤ ਆ, ਅਮਨ ਆ, ਹੋਰ ਆਗੂ ਨੇ ਜਿਹੜੇ, ਵੀ ਯਾਰ ਕਿਸੇ ਨਾਲ ਗੱਲ ਕਰਾ ਦੇ ਮੇਰੀ, ਉਹ ਸਾਡੇ ਨਾਲ ਗੱਲ ਕਰਾ ਦੂ, ਅਸੀਂ ਉੱਥੇ ਚੱਕ ਲਿਆਵਾਂਗੇ ਸੱਜਣ ਨੂੰ ਜਿੱਥੇ ਵੀ ਹੋਇਆ। ਇਸ ਕਰਕੇ ਜਦੋਂ ਤੁਸੀਂ ਪਿੰਡ ਬੱਸ ਦੇ ਵਿੱਚ ਬਹਿ ਜਾਂਦੇ ਹੋ ਤਾਂ ਉੱਥੇ ਕਈ ਵਾਰ ਬੰਦਾ ਸਾਡਾ ਇੱਕ ਜਾਂ ਦੋ ਘੱਟ ਰਹਿ ਜਾਂਦੇ ਨੇ ਤੇ ਦੂਜੇ ਬੰਦੇ ਕਾਹਲ ਕਰ ਲੈ ਵੀ ਚੱਲ ਚੱਲ ਪ੍ਰਧਾਨ, ਉਹ ਆਪੇ ਆ ਜਾਣਗੇ। ਐ ਨਹੀਂ ਕਹਿਣਾ ਹੈਗਾ। ਜਿੰਨਾ ਚਿਰ ਬੰਦੇ ਪੂਰੇ ਨਹੀਂ ਹੁੰਦੇ, ਉਹਨੂੰ ਭਾਲਣਾ ਸੱਜਣੋ। ਓਏ ਇਹੋ ਜਿਹਾ ਮਤਲਬ ਉਹ ਨਹੀਂ ਬਣਨਾ। ਪਿਛਲੇ ਦਿਨ ਇੱਕ ਪਿੰਡ ਦੀ, ਮੈਂ ਨਾਂ ਨਹੀਂ ਲੈਂਦਾ ਉਹ ਪਿੰਡ ਦਾ, ਸੰਗਰੂਰ ਰੈਲੀ, ਸੰਗਰੂਰ ਰੈਲੀ ਦੇ ਵਿੱਚ ਉਹ ਬੰਦੇ ਨੂੰ ਛੱਡਿਆ ਜੀ।
ਉਹ ਬੰਦਾ ਕਹਿੰਦਾ ਮੈਂ ਆਖਿਆ ਵੀ ਯਾਰ ਮਜ਼ਾਰੇ ਜਾਣਾ ਹੈ, ਤੇ ਬਾਕੀ ਕਹਿੰਦੇ ਜਾਣਾ ਨਹੀਂ। ਕਹਿੰਦਾ ਯਾਰ ਉਹ ਮੈਨੂੰ ਛੱਡ ਗਏ। ਮਤਲਬ ਇੱਕ ਤਾਂ ਉਹ ਜਮੀ ਮਤਲਬ ਤੁਹਾਡਾ ਧਰਨੇ 'ਚ ਗਿਆਨ ਦਾ ਸੱਜਣੋ ਫਾਇਦਾ ਕੀ ਹੋਇਆ ਭਲਾ, ਜੇ ਤੁਸੀਂ ਗੱਲ ਹੀ ਨਹੀਂ ਕਬੂਲੀ ਹੈਗੀ। ਠੀਕ, ਕੋਈ ਗੱਲ ਨਹੀਂ, ਜੇ ਫਰਕ ਧਰਕ ਰਹਿ ਗਿਆ ਉਹਨੂੰ ਫੇਰ ਕੱਢ ਲਾਂਗੇ ਆਪਾਂ। ਇਸ ਲਈ ਤੇ ਪੀਲੀਆਂ ਚੁੰਨੀਆਂ, ਪੀਲੀਆਂ ਪੱਗਾਂ ਤੇ ਝੰਡੇ। ਝੰਡੇ ਸੱਜਣੋ ਤੁਸੀਂ ਕੀ ਕਰਦੇ ਹੋ ਨਾ, ਝੰਡੇ ਲੰਮੇ ਪਾ ਲੈਣੇ ਉੱਥੇ ਜਾ ਕੇ। ਝੰਡੇ ਜਦੋਂ ਐਤਕੀ ਮੀਟਿੰਗ ਦੇ ਵਿੱਚ ਜਿਹੜੇ ਜਿਹੜੇ ਹੈਗੇ ਤੇ ਸੱਜਣ ਉਹਨਾਂ ਨੇ ਸੁਣੀ ਹੋਊਗੀ। ਆਪਣਾ ਜਿਹੜੇ ਮੁੰਡੇ ਨਵੇਂ ਆਏ ਨੇ ਪਿੰਡ ਵਾਲੇ, ਇਹਨਾਂ ਦੀ ਇੱਕ ਝੰਡਾ ਖੜਾ ਸੀ ਸਾਰੇ ਉਹਦੇ 'ਚ। ਸਾਰੀ ਜਿੰਨੀ ਮੀਟਿੰਗ ਹੋ ਰਹੀ ਸੀ ਇੱਕੋ ਝੰਡਾ ਖੜਾ ਸੀ। ਪ੍ਰਧਾਨ ਨੇ ਸਪੈਸ਼ਲ ਨਾਂ ਲਿਆ, ਕਹਿੰਦਾ ਇੱਕ ਨੌਜਵਾਨ ਝੰਡਾ ਇੱਕ ਖੜਾ ਹੈ, ਬਾਕੀ ਸਾਰੇ ਯਾਰ ਬਈ ਤੁਸੀਂ ਇਹ ਕੋਈ ਗੱਲ ਨਹੀਂ, ਜਿੱਥੇ ਆਪਣਾ ਪ੍ਰੋਗਰਾਮ ਹੈ ਘਰ ਹੀ ਰੱਖੋ। ਜਦੋਂ ਸਾਂਝੇ ਪ੍ਰੋਗਰਾਮ ਨੇ, ਜਦੋਂ ਸਾਂਝੇ ਪ੍ਰੋਗਰਾਮ ਨੇ ਤਾਂ ਸਾਡੇ ਝੰਡੇ ਸੱਜਣੋ, ਝੰਡਿਆਂ ਨਾਲ ਹੀ ਤੁਹਾਡੀ ਗਿਣਤੀ ਪਤਾ ਲੱਗਦੀ ਆ। ਖੜੇ ਰੱਖੋ ਝੰਡੇ, ਲੰਮੇ ਰੱਖੋ, ਥੋੜੀ ਲੰਮੀਆਂ ਛੱਟੀਆਂ ਕਰੋ ਜਿਹੜੇ ਝੰਡੇ ਖੜੇ ਕਰਨੇ ਨੇ, ਤਾਂ ਕਿ ਪਿਛਲੇ ਬੰਦੇ ਨੂੰ ਦੇਖਣ 'ਚ ਕੋਈ ਦਿੱਕਤ ਨਾ ਆਵੇ। ਇਸ ਕਰਕੇ ਇਹ ਝੰਡੇ ਤੇ ਚੁੰਨੀਆਂ ਤੇ ਪੱਗਾਂ, ਇਹਨਾਂ ਦਾ ਖਾਸ ਪ੍ਰਬੰਧ ਕਰਨਾ ਹੈ। ਜੇ ਝੰਡਿਆਂ ਦੀ ਲੋੜ ਹੈ, ਆਪਣਾ ਜਿਹੜਾ ਆਗੂ ਉਹ ਲੈ ਕੇ ਆਇਆ ਝੰਡੇ, ਲੈ ਕੇ ਜਾਇਓ ਝੰਡੇ। ਸਾਰੇ ਪਿੰਡ 10-10 ਝੰਡੇ ਲੈ ਕੇ ਜਾਇਓ ਘੱਟੋ ਘੱਟ, ਨਵੇਂ ਝੰਡੇ ਪਾ ਕੇ, ਨਵੀਆਂ ਸੋਟੀਆਂ, ਪਤਲੀਆਂ ਲੈ ਲਓ ਸੋਟੀਆਂ ਜਿਹੜੇ ਖੜੀਆਂ ਕਰਨ ਵਾਲੀਆਂ ਨੇ। ਭਾਰੀ ਸੋਟੀ ਖੜੀ ਕਰਨੀ ਥੋੜੀ ਬਜ਼ੁਰਗ ਬੰਦੇ ਨੂੰ ਔਖੀ ਲੱਗਦੀ ਹੈਗੀ, ਉਹ ਪਤਲੀ ਸੋਟੀ ਖੜੀ ਕਰਕੇ ਰੱਖੋ, ਉਹਦੇ ਨਾਲ ਤੁਹਾਨੂੰ ਉਹ ਰਹਿੰਦਾ ਹੈਗਾ। ਤੇ ਚਾਹ, ਪਾਣੀ ਤੇ ਪ੍ਰਸ਼ਾਦਾ, ਇਹ ਸੱਜਣੋ ਐਤਕੀ ਆਪਣਾ ਆਪਣਾ ਸਾਰਿਆਂ ਦਾ। ਹੁਣ ਤੁਸੀਂ ਕਹੋਗੇ ਵੀ ਯਾਰ ਐਤਕੀ ਤਾਂ ਬੜਾ ਪੰਗਾ ਪੈ ਗਿਆ ਚਾਹ ਵਾਲਾ ਵੀ ਯਾਰ, ਚਾਹ ਵਾਲਾ ਵਾਕਈ ਪੰਗਾ ਪੈ ਗਿਆ, ਸਾਨੂੰ ਵੀ ਲੱਗਦਾ ਹੈਗਾ, ਪਰ ਇਹ ਕਿਸੇ ਤਜਰਬੇ ਚੋਂ ਗੱਲ ਆਈ ਹੈ, ਇਹ ਐ ਨਹੀਂ ਆਈ ਗੱਲ। ਉੱਥੇ ਇਕੱਠ ਹੋਣਾ ਵੱਡਾ, ਉੱਥੇ ਚਾਹ ਚੂ ਕਿਸੇ ਨੂੰ ਨਹੀਂ ਮਿਲਣੀ ਸੱਜਣੋ। ਚਾਹ ਕੀ ਕਰਨਾ ਤੁਸੀਂ, ਜਿਹੜਾ ਪਿੰਡ ਜਿਹੜੇ ਵੀ ਸਾਧ ਤੁਸੀਂ ਤੁਰ ਰਹੇ ਹੋ, ਇੱਕ ਥਰਮੋਸ ਭਰ ਕੇ ਚਾਹ ਚ ਪਿੰਡੋਂ ਪਹਿਲਾਂ ਹੀ ਧਰ ਲਓ। ਤੇ ਜਿੰਨੇ ਸੱਜਣਾਂ ਨੂੰ ਤੁਸੀਂ ਲੈ ਕੇ ਜਾਣਾ, ਸਾਰਿਆਂ ਨੂੰ ਕਹੋ ਵੀ ਬਾਈ ਚਾਰ ਚਾਰ ਪ੍ਰਸ਼ਾਦੇ ਨਾਲ ਲੈ ਕੇ ਆਉਣੇ ਨੇ, ਇੱਕ ਗਲਾਸ ਤੇ ਚਾਰ ਪ੍ਰਸ਼ਾਦੇ, ਇਹ ਤੁਸੀਂ ਨਾਲ ਲੈ ਕੇ ਆਉਣਾ ਬਾਈ। ਉਹ ਚਾਰ ਚਾਰ ਪ੍ਰਸ਼ਾਦੇ, ਦੋ ਤੁਸੀਂ ਉਹ ਖਾ ਸਕਦਾ, ਦੋ ਹੋਰ ਵੀ ਸੱਜਣ ਨੂੰ ਕੋਈ ਨਹੀਂ ਲੈ ਕੇ ਆਉਂਦਾ, ਕਿਸੇ ਨੂੰ ਨਹੀਂ ਭੁੱਲਿਆ ਆ, ਉਹਨੂੰ ਵੀ ਦਿੱਤੇ ਜਾ ਸਕਦੇ ਨੇ। ਇਸ ਕਰਕੇ ਪਾਣੀ ਦੀ ਬੋਤਲ ਇੱਕ ਝੋਲੇ ਦੇ ਵਿੱਚ ਹੋਵੇ। ਇਸ ਕਰਕੇ ਇਹ ਕਾਹਤੋਂ ਭਲਾ ਐ ਆਪਾਂ ਨੂੰ ਕਾਹਤੋਂ ਇਹ ਟ੍ਰੇਨਿੰਗ ਇੱਧਰਲੇ ਪਾਸੇ ਕਾਹਤੋਂ ਵਧ ਰਹੀ ਆਪਣੀ? ਆਪਣੇ ਕੋਲ ਲੰਗਰਾਂ ਦੀ ਘਾਟ ਨਹੀਂ ਹੈਗੀ। ਇਹ ਟ੍ਰੇਨਿੰਗ ਐ ਵਧ ਰਹੀ ਹੈ ਵੀ ਇਹ ਲੋਕਾਂ ਨੇ ਇਹ ਚੀਜ਼ਾਂ ਨੂੰ ਰੋਕਣਾ, ਸਾਨੂੰ ਸੈਲਫ ਡਿਪੈਂਡਡ ਹੋਣਾ ਪਊਗਾ ਸੱਜਣੋ। ਸਾਰੇ ਕਾਸੇ ਦੇ ਡਿਪੈਂਡਡ ਸਾਨੂੰ ਆਪ ਹੋਣਾ ਪਊਗਾ। ਇਸ ਕਰਕੇ ਇਹ ਚਾਹ ਤੁਸੀਂ ਜਾਣ ਸਾਰ ਉੱਥੇ ਆਪਦੇ ਪਿੰਡ ਵਾਲਿਆਂ ਨੂੰ ਖੜਾਓ ਬੱਸ ਤੇ, ਖੜਾ ਕੇ ਉੱਥੇ ਪਹਿਲਾਂ ਚਾਹ ਪਿਆ ਦਿਓ, ਪ੍ਰਸ਼ਾਦੇ ਪਾਣੀ ਛਕਾ ਦਿਓ। ਉਦੋਂ ਬਾਅਦ ਚ ਤੁਸੀਂ ਉੱਥੇ ਬੈਠੋ ਜਾ ਕੇ ਪੰਡਾਲ ਦੇ ਵਿੱਚ। ਪੰਡਾਲ ਦੇ ਵਿੱਚ ਸਾਰਿਆਂ ਨੇ ਵੱਧ ਤੋਂ ਵੱਧ ਗਿਣਤੀ ਲਿਜਾਣ ਦੀ ਕੋਸ਼ਿਸ਼ ਕਰਨੀ ਹੈ। ਜਿੰਨੇ ਪੰਡਾਲ 'ਚ ਜਾਣਗੇ, ਉੱਥੋਂ ਕੁਛ ਨਾ ਕੁਛ ਸਿੱਖ ਕੇ ਆਉਣਗੇ। ਜਿਹੜੇ ਬਾਹਰ ਅੰਦਰ ਦੁਕਾਨਾਂ ਤੇ ਬੈਠ ਕੇ ਮੁੜੇ, ਕਿਤੇ ਹੋਰ ਉਹਨਾਂ ਪਰਾਂ ਬੈਠ ਕੇ ਮੁੜੇ, ਉਹਨਾਂ ਦੇ ਪੱਲੇ ਨਹੀਂ ਗੱਲ ਪੈਣੀ। ਉਹ ਐਂ ਮੁੜ ਆਉਣਗੇ, ਚਾਹੇ ਖਾਲੀ ਗਏ, ਖਾਲੀ ਮੁੜ ਆਉਣਗੇ। ਇਸ ਲਈ ਸੀਆਈਡੀ ਦੇ ਉੱਤੇ ਮੈਂ ਦੁਬਾਰਾ